Ludhiana Cheema Chownk RK road ਦੇ ਉੱਤੇ ਜਿੱਥੇ ਕਾਫੀ ਭਿਆਨਕ ਅੱਗ ਲੱਗ ਜਾਂਦੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਜਿਸ ਫੈਕਟਰੀ ਦੇ ਵਿੱਚ ਅੱਗ ਲੱਗਦੀ ਹੈ ਤਾਂ ਉਹ ਧੂੰਆਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਉੱਪਰ ਉੱਡਦਾ ਹੋਇਆ ਨਜ਼ਰ ਆ ਰਿਹਾ। ਕੋਈ ਨਹੀਂ ਸੀਗਾ ਇੱਥੇ?
ਨਹੀਂ, ਇੱਥੇ ਸੀਗੇ ਚਾਰ ਪੰਜ ਮੁੰਡੇ ਸੀ, ਉਹ ਥੱਲੇ ਬੈਠੇ, ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿਵੇਂ ਲੱਗਿਆ।
ਚਾਰ ਪੰਜ ਨੇ ਸੀਗੇ। ਬਿਲਕੁਲ, ਸੋ ਦੇਖ ਸਕਦੇ ਹੋ ਕਿ ਗੱਡੀਆਂ ਜਿਹੜੀਆਂ ਲਗਾਤਾਰ ਪਹੁੰਚ ਰਹੀਆਂ ਨੇ। ਸਰ, ਗੱਡੀਆਂ ਕਿੰਨੀਆਂ ਲੱਗੀਆਂ, ਕੁਝ ਅਨੁਮਾਨ ਹੈਗਾ ਸਰ?
ਗੱਡੀਆਂ ਜੀ 15 ਤੋਂ 20 ਲੱਗ ਗਈਆਂ।
ਮਾਲੀ ਨੁਕਸਾਨ ਹੋਇਆ?
ਹਾਂਜੀ, ਮਾਲ ਦਾ ਹੀ ਹੋਇਆ। ਪਤਾ ਨਹੀਂ ਹੁਣ ਦੇਖੋ ਬਾਅਦ ਚ ਪਤਾ ਲੱਗਣਾ ਜੀ, ਹਾਲੇ ਹੁਣ ਕੀ ਪਤਾ, ਤਾਂ ਕਰੋੜਾਂ ਦਾ ਹੀ ਆ।
ਫੈਕਟਰੀ ਸੜ ਕੇ ਸੁਆਹ ਹੋ ਗਈ ਹੈ, ਪਰ ਮਾਲਕ ਦੇ ਅੱਖਾਂ ਦੇ ਵਿੱਚ ਹੰਝੂ ਹੈ ਕਿਉਂਕਿ ਹਾਲੇ ਤੱਕ ਕਨਫਰਮੇਸ਼ਨ ਨਹੀਂ ਹੈ ਕਿ ਅੱਗ ਲੱਗਣ ਦਾ ਜਿਹੜਾ ਕਾਰਨ ਕੀ ਹੈਗਾ।
ਜਦੋਂ ਮੈਂ ਇੱਥੇ ਆਇਆ ਅੱਗ ਥੋੜੀ ਸੀ ਉਸ ਵੇਲੇ, ਲੇਕਿਨ ਮਤਲਬ ਇੱਕਦਮ ਮੋਟਰਾਂ ਜਿਹੜੀਆਂ ਸਾਧਨ ਨਾ ਹੋਣ ਕਰਕੇ ਜਿਹੜੀਆਂ ਹੈਗੀਆਂ ਮਤਲਬ ਅੱਗ ਜਿਹੜੀ ਵੱਧਦੀ ਗਈ। ਅੱਜ ਹਵਾ ਵੀ ਬਹੁਤ ਤੇਜ਼ ਸੀ ਔਰ ਹਵਾ ਤੇਜ਼ ਆਉਣ ਦੇ ਨਾਲ ਕੀ ਹੈ, ਸਾਰੀ ਫੈਕਟਰੀ ਦੇ ਵਿੱਚ ਅੱਗ ਫੈਲ ਗਈ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਦੱਸਦੇ Ludhiana ਦੇ ਵਿੱਚ ਮੌਜੂਦ ਹਾਂ। Ludhiana Cheema Chownk RK road ਦੇ ਉੱਤੇ ਜਿੱਥੇ ਕਾਫੀ ਭਿਆਨਕ ਅੱਗ ਲੱਗ ਜਾਂਦੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਜਿਸ ਫੈਕਟਰੀ ਦੇ ਵਿੱਚ ਅੱਗ ਲੱਗਦੀ ਹੈ ਤਾਂ ਉਹ ਧੂੰਆਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਉੱਪਰ ਉੱਡਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਤਸਵੀਰਾਂ ਜਿਹੜੀਆਂ ਇਸ ਟਾਈਮ ਦੀਆਂ RK road ਦੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਜਿੱਥੇ ਦੱਸ ਦਈਏ ਕਿ ਫਾਇਰ ਬ੍ਰਿਗੇਡ ਦੀ ਗੱਡੀਆਂ ਜਿਹੜੀਆਂ ਉਹ ਵੀ ਪਹੁੰਚ ਚੁੱਕੀਆਂ ਨੇ। ਸੋ ਗੱਲਬਾਤ ਵੀ ਕਰਾਂਗੇ ਫਾਇਰ ਬ੍ਰਿਗੇਡ ਅਧਿਕਾਰੀ ਨਾਲ, ਪਰ ਇਹ ਫੈਕਟਰੀ ਕਿਸ ਚੀਜ਼ ਦੀ ਸੀਗੀ ਹਲੇ ਤੱਕ ਇਸ ਗੱਲ ਦੀ ਜਿਹੜੀ ਅਸੀਂ ਪੁਸ਼ਟੀ ਨਹੀਂ ਕਰ ਸਕਦੇ, ਪਰ ਕਿਤੇ ਨਾ ਕਿਤੇ ਅੰਦਰ ਜਿਹੜਾ ਕੁਝ ਨਜ਼ਰ ਆ ਰਿਹਾ, ਕਾਫੀ ਲੱਕੜ ਨਜ਼ਰ ਆ ਰਹੀ ਹੈ ਕਿ ਆਖਿਰਕਾਰ ਜਿਹੜੀ ਫੈਕਟਰੀ ਲੱਕੜ ਦੀ ਸੀਗੀ ਜਾਂ ਕਿਸ ਚੀਜ਼ ਦੀ ਸੀਗੀ, ਕਿਉਂਕਿ ਕਾਫੀ ਪ੍ਰਦੂਸ਼ਣ ਜਿਹੜਾ ਨਜ਼ਰ ਆ ਰਿਹਾ, ਕਿਉਂਕਿ ਇਹ ਧੂੰਆਂ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਦਿੱਕਤ ਫੀਲ ਕਰ ਰਹੇ ਤੇ ਜਿਹੜੇ ਲੋਕ ਖੜੇ ਨੇ ਉਹਨਾਂ ਨੂੰ ਉਹਨਾਂ ਦੀ ਅੱਖਾਂ ਦੇ ਵਿੱਚ ਧੂੰਆਂ ਜਿਹੜਾ ਸਿੱਧੇ ਤੌਰ ਤੇ ਜਦੋਂ ਜਾ ਰਿਹਾ ਵੇ ਤੇ ਕਾਫੀ ਜ਼ਿਆਦਾ ਨੁਕਸਾਨਦਾਇਕ ਧੂੰਆਂ ਜਿਹੜਾ ਹੈ ਕਿਤੇ ਨਾ ਕਿਤੇ ਨਜ਼ਰ ਆ ਰਿਹਾ, ਕਿਉਂਕਿ ਅੱਖਾਂ ਦੇ ਵਿੱਚ ਚੁਭਦਾ ਹੋਇਆ ਧੂੰਆਂ ਨਜ਼ਰ ਆ ਰਿਹਾ। ਹਾਲਾਂਕਿ ਜਿਹੜੇ ਲੋਕ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਇਹ ਜਿਹੜੀ ਅੱਗ ਹੈ ਕਿੱਥੇ ਲੱਗੀ ਹੋਈ ਹੈ, ਕਿਸ ਫੈਕਟਰੀ 'ਚ ਲੱਗੀ ਸੀ?
ਇਹ RK road ਤੇ ਹੈ ਜੀ, CL pattern maker ਤੇ ਲੱਗੀ ਹੋਈ ਆ।
ਅੱਛਾ, ਸੀਐਲ ਫੈਕਟਰੀ।
ਹਾਂਜੀ।
ਕਿਸ ਚੀਜ਼ ਦੀ ਫੈਕਟਰੀ ਸੀਗੀ? ਇਹਦੇ ਅੰਦਰ ਕੰਮ ਕੀ ਹੁੰਦਾ ਸੀ?
ਪੈਟਰਨ ਬਣਦੇ ਸੀਗੇ ਲੱਕੜ ਦੇ, ਲੱਕੜ ਕਰਕੇ ਨਾ ਜ਼ਿਆਦਾ ਅੱਗ ਬਚ ਗਈ।
ਗੱਡੀ ਦੇਖ ਸਕਦੇ ਹੋ ਕਿ ਕਾਫੀ ਫੁੱਲ ਸਪੀਡ ਦੇ ਵਿੱਚ ਫਾਇਰ ਬ੍ਰਿਗੇਡ ਦੀ ਗੱਡੀਆਂ ਜਿਹੜੀਆਂ ਉਹ ਇੱਥੇ ਪਹੁੰਚ ਰਹੀਆਂ ਨੇ। ਸੋ ਲਗਾਤਾਰ ਫਾਇਰ ਬ੍ਰਿਗੇਡ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਵੱਲੋਂ ਜਿਹੜਾ ਬਖੂਬੀ ਆਪਣੀ ਡਿਊਟੀ ਜਿਹੜੀ ਹੈ ਨਿਭਾਈ ਜਾ ਰਹੀ ਹੈ। ਹਾਲਾਂਕਿ ਅੱਗ ਨੂੰ ਹਾਲੇ ਤੱਕ ਕਾਬੂ ਜਿਹੜਾ ਨਹੀਂ ਪਾਇਆ ਗਿਆ, ਕਿਉਂਕਿ ਕਾਫੀ ਭਿਆਨਕ ਅੱਗ ਜਿਹੜੀ ਹੈ ਉਹ ਲੱਗੀ ਹੋਈ ਹੈ ਤੇ ਨਾਲ ਦੱਸ ਦਈਏ ਕਿ ਕਈ ਬਿਲਡਿੰਗ ਜਿਹੜੀਆਂ ਉਹਦੇ ਨਾਲ ਵੀ ਬਣੀਆਂ ਹੋਈਆਂ ਨੇ ਫੈਕਟਰੀ ਦੇ ਨਾਲ। ਸੋ ਦੱਸ ਦਈਏ ਕਿ ਹਾਲੇ ਤੱਕ ਇਹਨੇ ਮਾਲਕ ਦਾ ਵੀ ਨਹੀਂ ਪਤਾ ਲੱਗ ਪਾਇਆ ਕਿ ਇਹ ਫੈਕਟਰੀ ਜਿਹੜੀ ਹੈ ਕਿਹਨਾਂ ਦੀ ਸੀਗੀ, ਕਿਉਂਕਿ ਇਸ ਫੈਕਟਰੀ ਦੇ ਵਿੱਚ ਕਾਫੀ ਭਿਆਨਕ ਜਦੋਂ ਅੱਗ ਲੱਗਦੀ ਹੈ ਤੇ ਇਸ ਇਲਾਕੇ ਦੇ ਵਿੱਚ ਦੇ ਜਿਹੜੇ ਹਾਲਾਤ ਨੇ ਉਹ ਕੀ ਬਣ ਜਾਂਦੇ ਨੇ, ਲੋਕਾਂ ਦੇ ਵਿੱਚ ਕਾਫੀ ਜਿਹੜਾ ਡਰ ਦਾ ਮਾਹੌਲ ਉਹ ਨਜ਼ਰ ਆ ਰਿਹਾ। ਹਾਲਾਂਕਿ ਜਿਹੜੇ ਲੋਕ ਇੱਥੇ ਮੌਜੂਦ ਨੇ ਉਹਨਾਂ ਦੇ ਵਿੱਚ, ਪਰ ਫਾਇਰ ਬ੍ਰਿਗੇਡ ਦੀ ਗੱਡੀਆਂ ਜਿਹੜੀਆਂ ਲਗਾਤਾਰ ਇੱਥੇ ਪਹੁੰਚ ਗਈਆਂ ਨੇ। ਗੱਲਬਾਤ ਕਰ ਲੈਂਦੇ, ਸਰ ਸਾਡੇ ਨਾਲ ਮੌਜੂਦ ਨੇ। ਸਰ, ਨਾਮ ਕੀ ਹੈਗਾ ਤੁਹਾਡਾ?
ਚਰਨਜੀਤ ਲਾਲ ਜੀ।
ਜੀ, ਇਹ ਤੁਹਾਡੀ ਫੈਕਟਰੀ ਹੈਗੀ ਹੈ?
ਹਾਂਜੀ, ਆਪਣੀ।
ਜੀ, ਕੀ ਹੋਇਆ ਸੀਗਾ?
ਬਸ ਅੱਗ ਲੱਗ ਗਈ ਜੀ, ਪਤਾ ਨਹੀਂ ਲੱਗਿਆ।
ਅੱਛਾ, ਅੱਗ ਕਿੱਦਾਂ ਲੱਗੀ ਹੈ?
ਮੈਂ ਹੈ ਨਹੀਂ ਸੀਗਾ, ਮੈਂ ਬਾਹਰ ਸੀ, ਨਵਾਂ ਸ਼ਹਿਰ ਸੀ।
ਅੱਛਾ।
ਮੈਂ ਨਵਾਂ ਸ਼ਹਿਰ ਸੀਗਾ।
ਕੋਈ ਨਹੀਂ ਸੀਗਾ ਇੱਥੇ?
ਨਹੀਂ, ਇੱਥੇ ਸੀਗੇ ਚਾਰ ਪੰਜ ਮੁੰਡੇ ਸੀ, ਉਹ ਥੱਲੇ ਬੈਠੇ, ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿਵੇਂ ਲੱਗਿਆ।
ਚਾਰ ਪੰਜ ਨੇ ਸੀਗੇ?
ਹਾਂ।
ਅੱਛਾ, ਤੇ ਇਹ ਕੌਣ, ਮਤਲਬ ਕੌਣ ਅੰਦਰ ਸੀਗਾ? ਚਾਰ ਪੰਜ ਜਣੇ ਸੀ ਜਿਸ ਲੇਬਰ ਸੀਗੀ?
ਲੇਬਰ ਵਾਲੇ ਬੰਦੇ ਹੀ ਕੰਮ ਕਰਦੇ ਸੀ ਅੰਦਰ। ਹਾਂਜੀ।
ਕਿਸ ਚੀਜ਼ ਦੀ ਫੈਕਟਰੀ ਹੈ?
ਆਪਣੇ ਪੈਟਰਨ ਬਣਾਉਣਾ, CL pattern maker ਦੇ ਨਾਂ ਤੇ।
CL factory.
ਅੱਛਾ, ਤੇ ਮਤਲਬ ਇਹ ਫੈਕਟਰੀ ਕਿੰਨੀ ਪੁਰਾਣੀ ਹੋ ਚੁੱਕੀ ਹੈ?
85 ਦੀ ਆ।
ਕਿੰਨੀ ਪੁਰਾਣੀ ਹੈ?
85 ਦੀ ਆ, 1985 ਦੀ ਆ।
1985।
18 12 86 ਦਾ ਸੇਲ ਦਾ ਨੰਬਰ।
ਪਹਿਲਾਂ ਵੀ ਕਦੇ ਅੱਗ ਲੱਗੀ ਹੈ?
ਨਹੀਂ, ਪਹਿਲਾਂ ਅੱਜ ਤੱਕ ਨਹੀਂ।
ਕੀ ਮੰਨਦੇ ਹੋ, ਅੱਗ ਦਾ ਕਾਰਨ ਕੀ ਹੈਗਾ?
ਹੁਣ ਕੀ ਕਹਿ ਸਕਦੇ ਆ, ਗਰਮੀ ਬਥੇਰੀ ਆ, ਕੀ ਕਵਾਂਗੇ ਹੁਣ ਆਪਾਂ ਕਿਸੇ ਨੂੰ ਐਵੇਂ ਦੋਸ਼ੀ ਗੇਟਰ ਆ ਜੀ, ਜਦ ਪਤਾ ਹੀ ਨਹੀਂ ਆਪਾਂ ਨੂੰ।
ਅੱਛਾ, ਕੁਝ ਨਹੀਂ ਪਤਾ ਲੱਗਾ।
ਨਹੀਂ।
ਕਿੱਦਾਂ ਇਨਫੋਰਮੇਸ਼ਨ ਕਿੱਦਾਂ ਆਉਂਦੀ ਤੁਹਾਨੂੰ?
ਫਿਰ ਉੱਥੇ ਫੋਨ ਗਿਆ ਮੈਨੂੰ।
ਕਦੋਂ, ਕਿੰਨਾ ਸਮਾਂ ਹੋ ਗਿਆ ਵਾ?
ਔਰ 1:15 ਵਜੇ ਦੀ ਗੱਲ ਆ ਮੇਰਾ ਖਿਆਲ।
ਅੱਛਾ।
ਮੈਂ ਨਵਾਂ ਸ਼ਹਿਰ ਸੀਗਾ।
ਜੀ।
ਹਾਂਜੀ।
ਇੰਨਾ ਕਾ ਸਮਾਂ ਹੋ ਚੁੱਕਿਆ ਵਾ?
ਹਾਂ।
ਤਕਰੀਬਨ ਕੀ ਨੁਕਸਾਨ ਕੀ ਹੋਇਆ ਵਾ, ਕਿੰਨਾ ਕੁ?
ਨੁਕਸਾਨ ਸਭ ਕੁਝ ਸੜ ਗਿਆ।
ਜੀ ਜੀ ਬਿਲਕੁਲ।
BMC ਮਸ਼ੀਨਾਂ ਲੱਗੀਆਂ ਬਾਈ, ਉਹਨਾਂ ਦਾ ਨੁਕਸਾਨ ਹੋ ਗਿਆ।
ਜੀ
ਅੰਦਰ ਮਸ਼ੀਨਰੀ ਬਹੁਤ ਆ, ਪੈਟਰਨਾਂ ਦਾ ਬਹੁਤ ਆ।
ਜੀ ਜੀ।
ਹਾਂ।
ਤੇ ਕੀ ਕਹਿਣਾ ਚਾਹੋਗੇ, ਕੀ ਮੰਗ ਕੀ ਹੈਗੀ ਹੈ?
ਮੰਗ ਕੋਈ ਨਹੀਂ ਜੀ, ਮੰਗ ਕੋਈ ਨਹੀਂ, ਕਿਸਮਤ ਦਾ ਨੁਕਸਾਨ ਆ, ਮੰਗ ਕੋਈ ਨਹੀਂ।
ਓਕੇ, ਇਹ ਜਿਹੜੀ ਕਿਸ ਰੋਡ ਦੇ ਉੱਤੇ ਸਥਿਤ ਹੈ ਫੈਕਟਰੀ ਹੈ ਇਸ ਟਾਈਮ?
ਹਾਂਜੀ
ਕਿਸ ਰੋਡ ਦੇ ਉੱਤੇ?
ਹਾਂਜੀ ਹਾਂਜੀ। RK road ਤੇ।
ਆਰਕੇ ਰੋਡ ਦੇ ਉੱਤੇ। ਸੋ ਦੱਸ ਦਈਏ ਕਿ ਆਰਕੇ ਰੋਡ ਦੇ ਉੱਤੇ ਫੈਕਟਰੀ ਮੌਜੂਦ ਹੈ, ਮਾਲਕ ਸਾਡੇ ਨਾਲ ਮੌਜੂਦ ਸੀਗੇ। ਇਹ ਫੈਕਟਰੀ ਮਾਲਕ ਨੇ ਜਿਨ੍ਹਾਂ ਦੀ ਫੈਕਟਰੀ ਦੇ ਵਿੱਚ ਅੱਗ ਲੱਗਦੀ ਹੈ। ਸੋ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ 4 ਤੋਂ 5 ਲੇਬਰ ਜਿਹੜੇ ਅੰਦਰ ਹੁੰਦੇ ਆ। ਸੋ ਕਿਤੇ ਨਾ ਕਿਤੇ ਕਿਸੇ ਨੂੰ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਹੋਇਆ।
ਨਹੀਂ ਨਹੀਂ ਨਹੀਂ, ਹਾਂਜੀ, ਮਾਲ ਦਾ ਹੀ ਹੋਇਆ।
ਤਕਰੀਬਨ ਕਿੰਨਾ ਦਾ ਹੋ ਗਿਆ?
ਪਤਾ ਨਹੀਂ ਹੁਣ ਦੇਖੋ ਬਾਅਦ ਚ ਪਤਾ ਲੱਗਣਾ ਜੀ, ਹਾਲੇ ਹੁਣ ਕੀ ਪਤਾ, ਹੁਣ ਤਾਂ ਕਰੋੜਾਂ ਦਾ ਹੀ ਆ।
ਅੱਛਾ, ਅੱਗ ਅੱਗ ਲੱਗੀ ਹੋਈ ਹੈ ਹਲੇ ਵੀ?
ਹਾਂਜੀ, ਹਾਲੇ ਵੀ ਹੈਗੀ। ਹਾਂਜੀ।
ਕਿੰਨੀ ਦੇਰ ਹੋ ਗਈ ਅੱਗ ਲੱਗੇ ਹੋਏ?
1:15 ਵਜੇ ਦਾ, ਨਹੀਂ ਨਹੀਂ, 1:15 ਵਜੇ ਦੀ।
ਘੰਟਾ ਕੁ ਹੋ ਗਿਆ ਜੀ, 1:15 ਵਜੇ ਦੀ ਲੱਗੀ ਹੈ ਜੀ।
ਇਹ ਮੰਨਦੇ ਹੋ ਕਿੱਦਾਂ ਵੀ ਕਿੱਦਾਂ ਅੱਗ ਲੱਗ ਸਕਦੀ, ਕੀ ਕਾਰਨ ਹੋ ਸਕਦਾ?
ਇਹਨੂੰ ਤਾਂ ਪਤਾ ਨਹੀਂ, ਨਾਲੇ
ਪਤਾ ਨਹੀਂ ਜੀ ਹੁਣ, ਅਸੀਂ ਤਾਂ ਹੁਣੀ ਆਏ ਆ ਜੀ, ਅਸੀਂ ਤਾਂ
ਨਹੀਂ, ਪਤਾ ਹੀ ਲੱਗਿਆ ਨਾ ਜੀ ਕੋਈ ਸ਼ਾਰਟਕਟ
ਪਤਾ ਹੀ ਨਹੀਂ ਲੱਗਿਆ,
ਬਾਹਰ ਸੀ ਸਾਰੇ।
ਹੋਈ ਆ ਜਾਂ ਕੋਈ ਗੱਲ ਹੋਈ, ਕਿਸੇ ਨੂੰ ਕੋਈ ਨਹੀਂ ਪਤਾ।
ਸ਼ੋਰਟ ਕੱਟ ਹੋਈ ਆ, ਕੁਛ ਨਹੀਂ।
ਕੁਝ ਨਹੀਂ ਪਤਾ।
ਐਵੇਂ ਅਸੀਂ ਕਿਸੇ ਦੇ ਬਲੇਮ ਲਾਈਏ, ਕੋਈ ਫਾਇਦਾ ਨਹੀਂ।
ਬਿਲਕੁਲ। ਸੋ ਦੱਸ ਦਈਏ ਜਿਹੜੇ ਫੈਕਟਰੀ ਮਾਲਕ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਵੱਲੋਂ ਸਿੱਧੇ ਤੌਰ ਤੇ ਗੱਲ ਕਹੀ ਜਾ ਰਹੀ ਹੈ, ਅੱਗ ਲੱਗਣ ਦਾ ਜਿਹੜਾ ਕਾਰਨ ਹੈ ਉਹ ਕੁਝ ਵੀ ਪਤਾ ਨਹੀਂ ਲੱਗ ਪਾਇਆ, ਪਰ ਅੱਗ ਕਾਫੀ ਭਿਆਨਕ ਲੱਗੀ ਹੋਈ ਹੈ ਉਸ ਫੈਕਟਰੀ ਦੇ ਵਿੱਚ। ਧੂੰਆਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਉੱਡਦਾ ਹੋਇਆ ਹਾਲੇ ਵੀ ਨਜ਼ਰ ਆ ਰਿਹਾ। ਕਾਫੀ ਭਿਆਨਕ ਅੱਗ ਜਿਹੜੀ ਹੈ ਇਸ ਫੈਕਟਰੀ ਦੇ ਵਿੱਚ ਲੱਗੀ ਹੋਈ ਹੈ। ਸੋ ਦੱਸ ਦਈਏ ਕਿ ਦੇਖ ਸਕਦੇ ਹੋ ਕਿ ਫਾਇਰ ਬ੍ਰਿਗੇਡ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਵੱਲੋਂ, ਕਰਮਚਾਰੀ ਜਿਹੜੇ ਨੇ ਉਹਨਾਂ ਵੱਲੋਂ ਲਗਾਤਾਰ ਬਖੂਬੀ ਆਪਣੀ ਡਿਊਟੀ ਜਿਹੜੀ ਹੈ ਬੜੇ ਜ਼ਿੰਮੇਵਾਰੀ ਨਾਲ ਉਹ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਸੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਉਹ ਲਗਾਤਾਰ ਇੱਥੇ ਪਹੁੰਚ ਰਹੀਆਂ ਨੇ, ਪਰ ਕੁਝ ਲੋਕ ਨਾਲ ਦੀ ਜੇਕਰ ਗੱਲ ਕਰੀਏ ਤੇ ਦੇਖ ਸਕਦੇ ਹੋ ਕਿ ਨਾਲ ਇਸ ਫੈਕਟਰੀ ਦੇ ਨਾਲ ਵੀ ਕਈ ਵੱਡੀ ਬਿਲਡਿੰਗਾਂ ਜਿਹੜੀਆਂ ਬਣੀਆਂ ਹੋਈਆਂ ਸੀਗੀਆਂ। ਫਿਲਹਾਲ ਮਾਲਕ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ 1:15 ਵਜੇ ਜਿਹੜੀ ਅੱਗ ਹੈ ਇਹ ਲੱਗਦੀ ਹੈ ਤੇ ਉਸ ਤੋਂ ਬਾਅਦ ਅੱਗ ਲੱਗਣ ਦਾ ਕੋਈ ਵੀ ਕਾਰਨ ਹਜੇ ਤੱਕ ਨਹੀਂ ਪਤਾ ਲੱਗ ਪਾਇਆ ਕਿ ਅੱਗ ਲੱਗਣ ਦਾ ਕਾਰਨ ਕੀ ਹੈਗਾ, ਅੱਗ ਲੱਗੀ ਕਿੱਦਾਂ ਵਾ, ਹਲੇ ਤੱਕ ਕੁਝ ਵੀ ਇਸ ਚੀਜ਼ ਦੀ ਜਿਹੜੀ ਇਹ ਪੁਸ਼ਟੀ ਨਹੀਂ ਹੋ ਸਕੀ। ਪਰ ਇਲਾਕੇ ਦੇ ਵਿੱਚ ਚਾਰੋਂ ਪਾਸੇ ਜਿਹੜੇ ਲੋਕ ਨਜ਼ਰ ਆ ਰਹੇ ਨੇ ਆਰਕੇ ਰੋਡ ਦੇ ਉੱਤੇ, ਪਰ ਫਾਇਰ ਬ੍ਰਿਗੇਡ ਦੇ ਜਿਹੜੇ ਅਧਿਕਾਰੀ ਨੇ ਗੱਲਬਾਤ ਕਰ ਲੈਂਦੇ ਆ ਕਿ ਆਖਿਰਕਾਰ ਹੁਣ ਤੱਕ ਦੇ ਵਿੱਚ ਕਿੰਨੀ ਕੀ ਫਾਇਰ ਬ੍ਰਿਗੇਡ ਦੀ ਗੱਡੀਆਂ ਜਿਹੜੀਆਂ ਉਹ ਲੱਗ ਚੁੱਕੀਆਂ ਨੇ। ਕੌਣ ਇੰਸਪੈਕਟਰ ਕੌਣ ਨੇ?
ਉਹ ਅੱਗੇ ਗਏ ਆ, ਆਹ ਸਾਹਮਣੇ ਅੱਗੇ ਗੱਡੀ ਦੇ ਅੱਗੇ, ਅੱਗੇ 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 ਵਿੱਚ।
ਕਿੱਥੇ ਹੈਗੇ? ਗੱਡੀ ਦੇ ਵਿੱਚ ਹੈਗੇ। ਬਿਲਕੁਲ। ਸੋ ਗੱਲਬਾਤ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ ਜਿਹੜੇ ਅੱਗੇ ਅਧਿਕਾਰੀ ਨੇ ਫਾਇਰ ਬ੍ਰਿਗੇਡ ਦੇ। ਸੋ ਕਿੰਨੀ ਕੀ ਗੱਡੀਆਂ ਜਿਹੜੀਆਂ ਲੱਗ ਚੁੱਕੀਆਂ ਹੋਈਆਂ ਨੇ ਹੁਣ ਤੱਕ ਅੱਗ ਦੇ ਉੱਤੇ ਤੇ ਹੁਣ ਤੱਕ ਕਿੰਨਾ ਕੁ ਕਾਬੂ ਜਿਹੜਾ ਅੱਗ ਨੂੰ ਪਾ ਲਿੱਤਾ ਗਿਆ ਵਾ, ਉਹ ਵੀ ਗੱਲਬਾਤ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ। ਤੇ ਫਿਲਹਾਲ ਹਲੇ ਲਗਾਤਾਰ ਜਿਹੜੀ ਹੈ ਦੇਖ ਸਕਦੇ ਹੋ ਕਿ ਤਿਆਰੀ ਜਿਹੜੀ ਹੈ ਹਲੇ ਵੀ ਕੀਤੀ ਜਾ ਰਹੀ ਹੈ। ਫਾਇਰ ਬ੍ਰਿਗੇਡ ਦੀ ਗੱਡੀਆਂ ਜਿਹੜੀਆਂ ਉਹ ਹਲੇ ਵੀ ਪਹੁੰਚ ਰਹੀਆਂ ਨੇ ਤੇ ਉਸ ਤੋਂ ਬਾਅਦ ਅੱਗ ਬੁਝਾਉਣ ਦੀ ਜਿਹੜੀ ਹੈ ਪੂਰੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਦੇਖ ਸਕਦੇ ਹੋ ਕਿ ਮਾਲਕ ਜਿਹੜੇ ਨੇ ਸਾਹਮਣੇ ਮੌਜੂਦ ਨੇ, ਸੋ ਗੱਲਬਾਤ ਕਰ ਲੈਂਦੇ ਆ। ਸਰ, ਕੀ ਕਹਿਣਾ ਚਾਹੋਗੇ, ਅੱਜ ਇਸ ਆਰਕੇ ਰੋਡ ਦੇ ਉੱਤੇ ਜਿਹੜੀ ਅੱਗ ਲੱਗੀ ਹੈ ਇਸ ਫੈਕਟਰੀ ਦੇ ਵਿੱਚ, ਕਾਫੀ ਭਿਆਨਕ ਅੱਗ ਜਿਹੜੀ ਹੈ, ਕਾਫੀ ਭਿਆਨਕ ਧੂੰਆਂ ਜਿਹੜਾ ਅੱਖਾਂ ਦੇ ਵਿੱਚ ਚੁੱਭਦਾ ਹੋਇਆ ਨਜ਼ਰ ਆ ਰਿਹਾ?
ਇਸ ਤਰ੍ਹਾਂ ਇਹ ਸੀਐਲ ਪਾਟਨ ਮੇਕਰ ਦੇ ਨਾਂ ਤੇ ਫਰਮ ਹੈ ਔਰ ਮੈਨੂੰ ਇਹਨਾਂ ਦਾ ਕੋਈ 1, 1:15 ਵਜੇ ਦੇ ਵਿੱਚ ਵਿੱਚ ਟੈਲੀਫੋਨ ਆਇਆ ਵੀ ਮੇਰੀ ਫੈਕਟਰੀ 'ਚ ਆ ਕੇ ਚੈੱਕ ਕਰੋ ਵੀ ਹਾਂ ਵੀ ਕਿਤੇ ਮੈਨੂੰ ਮੈਸੇਜ ਆਇਆ ਵੀ ਅੱਗ ਲੱਗੀ ਹੈ। ਜਦੋਂ ਮੈਂ ਇੱਥੇ ਆਇਆ, ਅੱਗ ਥੋੜ੍ਹੀ ਸੀ ਉਸ ਵੇਲੇ, ਲੇਕਿਨ ਮਤਲਬ ਇੱਕਦਮ ਮੋਟਰਾਂ ਜਿਹੜੀਆਂ ਸਾਧਨ ਨਾ ਹੋਣ ਕਰਕੇ ਜਿਹੜੀਆਂ ਹੈਗੀਆਂ ਮਤਲਬ ਅੱਗ ਜਿਹੜੀ ਵੱਧਦੀ ਗਈ। ਅੱਜ ਹਵਾ ਵੀ ਬਹੁਤ ਤੇਜ਼ ਸੀ ਔਰ ਹਵਾ ਤੇਜ਼ ਆਉਣ ਦੇ ਨਾਲ ਕੀ ਹੈ, ਸਾਰੀ ਫੈਕਟਰੀ ਦੇ ਵਿੱਚ ਅੱਗ ਫੈਲ ਗਈ।
ਸਰ, ਤਕਰੀਬਨ ਕਿੰਨੀ ਕੀ ਗੱਡੀਆਂ ਲੱਗ ਚੁੱਕੀਆਂ ਨੇ ਹੁਣ ਤੱਕ ਅੱਗ ਨੂੰ ਕਾਬੂ ਪਾਉਣ ਵਾਸਤੇ?
13-14 ਲੱਗੇ ਆਈ ਗੱਡੀਆਂ ਜਾ ਨਹੀਂ, ਉਹਨਾਂ ਵੱਲੋਂ ਕੋਈ ਨਹੀਂ ਜੀ, ਬਿਲਕੁਲ ਠੀਕ ਹੈ, ਟਾਈਮ ਸਿਰ ਆ ਰਹੀ ਹੈ, ਕਹਿ ਦੋ ਟਾਈਮ ਸਿਰ ਆ।
ਇੱਦਾਂ 13-14 ਗੱਡੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਸਾਰੇ ਸ਼ਹਿਰ ਦੀਆਂ। ਉਸ ਤੋਂ ਬਾਅਦ ਉਹਨਾਂ ਨੇ ਸਾਰੀ ਕੋਈ ਕਮੀ ਨਹੀਂ ਛੱਡੀ, ਸਾਰੀਆਂ ਗੱਡੀਆਂ ਟਾਈਮ ਸਿਰ ਆ ਰਹੀਆਂ ਔਰ ਪਾਣੀ ਭਰ ਭਰ ਕੇ ਮੇਰਾ ਖਿਆਲ ਆ ਵੀ 20-25 ਗੱਡੀਆਂ ਦੇ ਕਰੀਬ ਪਾਣੀ ਭਰ ਕੇ ਇੱਥੇ ਆ ਕੇ ਬੁਝਾ ਚੁੱਕੀਆਂ।
ਜੀ ਬਿਲਕੁਲ। ਸੋ ਦੱਸ ਦਈਏ ਕਿ ਸਰ, ਕੀ ਮੰਗ ਕਰਦੇ ਹੋ, ਕੀ ਕੁਝ ਇਹਨਾਂ ਨੂੰ ਕੀ ਆਸ਼ਵਾਸਨ ਮਿਲੂਗਾ? ਬਿਲਕੁਲ। ਸੋ ਦੇਖ ਸਕਦੇ ਹੋ ਕਿ ਗੱਡੀਆਂ ਜਿਹੜੀਆਂ ਲਗਾਤਾਰ ਪਹੁੰਚ ਰਹੀਆਂ ਨੇ, ਕੀ ਕੁਝ ਮੰਗ ਕਰਦੇ ਹੋ ਸਰਕਾਰਾਂ ਅੱਗੇ, ਕੀ ਕੁਝ ਮੰਗ?
ਨਹੀਂ ਨਹੀਂ, ਕੋਈ ਮੰਗ ਨਹੀਂ ਜੀ, ਕੋਈ ਜੋ ਹੋਣਾ ਸੀ ਹੋ ਗਿਆ, ਮੰਗ ਕੋਈ ਕੋਈ ਮੰਗ ਨਹੀਂ।
ਇਸ ਤਰ੍ਹਾਂ ਜੀ ਸਾਡੀ ਮੰਗ ਕੋਈ ਮੰਗ ਨਹੀਂ ਹੈਗੀ, ਮੰਗ ਇਹੀ ਹੈ ਨੁਕਸਾਨ ਹੋਣਾ ਸੀ ਹੋ ਗਿਆ ਔਰ ਅਸੀਂ ਤਾਂ ਇਹੀ ਕਹਾਂਗੇ ਵੀ ਹਾਂ ਵੀ ਮਾਲਕਾਂ ਵੱਲੋਂ ਵੀ
ਇਹ ਉਹਨਾਂ ਦਾ ਕਸੂਰ ਥੋੜ੍ਹੀ ਆ, ਇਹ 'ਚ ਸਰਕਾਰਾਂ ਦਾ ਕੋਈ ਕਸੂਰ ਨਹੀਂਗਾ, ਜੋ ਕੁਦਰਤੀ ਹੋਣਾ ਸੀ ਹੋ ਗਿਆ ਸਮਾਂ, ਸਰਕਾਰਾਂ ਦਾ ਕੋਈ ਕਸੂਰ ਨਹੀਂ, ਕਿਸੇ ਦਾ ਕੋਈ ਕਸੂਰ ਨਹੀਂ,
ਸਮਾਂ ਸਮਾਂ।
ਇਹ ਤਾਂ ਸਮਾਂ ਖਰਾਬ ਹੋਵੇ।
ਟਾਈਮ ਦਾ।
ਬਿਲਕੁਲ। ਤੋਂ ਦੱਸ ਦਈਏ ਕਿ ਫੈਕਟਰੀ ਸੜ ਕੇ ਸੁਆਹ ਹੋ ਗਈ ਹੈ, ਪਰ ਮਾਲਕ ਦੇ ਅੱਖਾਂ 'ਚ ਵਿੱਚ ਹੰਝੂ ਹੈ, ਕਿਉਂਕਿ ਹਲੇ ਤੱਕ ਕਨਫਰਮੇਸ਼ਨ ਨਹੀਂ ਹੈ ਕਿ ਅੱਗ ਲੱਗਣ ਦਾ ਜਿਹੜਾ ਕਾਰਨ ਕੀ ਹੈਗਾ। ਕਾਫੀ ਗਰਮੀ ਜਿਹੜੀ ਹੈ ਇਸ ਟਾਈਮ ਪੈ ਰਹੀ ਹੈ ਤੇ ਹਵਾਵਾਂ ਕਾਫੀ ਤੇਜ਼ ਚੱਲ ਰਹੀਆਂ ਸੀਗੀਆਂ, ਪਰ ਅੱਗ ਲੱਗਣ ਦਾ ਜਿਹੜਾ ਕਾਰਨ ਹੈ ਹਲੇ ਤੱਕ ਨਹੀਂ ਪਤਾ ਲੱਗ ਪਾਇਆ। ਪਰ ਗੱਡੀਆਂ ਜਿਹੜੀਆਂ ਨੇ, ਇਹਨਾਂ ਵੱਲੋਂ ਕਹਿਣਾ ਹੈ ਕਿ 14 ਤੋਂ 15 ਗੱਡੀਆਂ ਜਿਹੜੀਆਂ ਹੁਣ ਤੱਕ ਫਾਇਰ ਬ੍ਰਿਗੇਡ ਦੀਆਂ ਇੱਥੇ ਪਹੁੰਚ ਗਈਆਂ ਨੇ ਤੇ ਜਿਨ੍ਹਾਂ ਵੱਲੋਂ ਅੱਗ ਨੂੰ ਜਿਹੜਾ ਕਾਬੂ ਪਾਉਣ ਦੀ ਜਿਹੜੀ ਹੈ ਲਗਾਤਾਰ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਲਗਾਤਾਰ ਕੰਮ ਜਿਹੜਾ ਜਾਰੀ ਹੈ ਅੱਗ ਬੁਝਾਉਣ ਦਾ, ਕਿਉਂਕਿ ਅੰਦਰ ਕਾਫੀ ਧੂੰਆਂ ਜਿਹੜਾ ਤੁਹਾਨੂੰ ਦਿਖਾ ਦਿੰਦੇ ਆ। ਉਹ ਪਿੱਛੇ ਕਾਫੀ ਲੰਬੀ ਜਿਹੜੀ ਫੈਕਟਰੀ ਹੈ, ਜਿੱਥੇ ਕਾਫੀ ਦੇਖ ਸਕਦੇ ਹੋ ਕਿ ਧੂੰਆਂ ਜਿਹੜਾ ਤੁਹਾਨੂੰ ਦਿਖਾ ਦਿੰਦੇ ਆ ਕਿ ਕਾਫੀ ਧੂੰਆਂ ਜਿਹੜਾ ਨਜ਼ਰ ਆ ਰਿਹਾ ਵਾ ਤੇ ਅੰਦਰ ਕਾਫੀ ਭਿਆਨਕ ਅੱਗ ਜਿਹੜੀ ਹਲੇ ਵੀ ਲੱਗੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ ਇਹ ਧੂੰਆਂ ਜਿਹੜਾ ਉੱਡਦਾ ਹੋਇਆ ਨਜ਼ਰ ਆ ਰਿਹਾ, ਸੋ ਇਹਨੂੰ ਦੇਖਦੇ ਹੋਏ ਲੱਗਦਾ ਕਿ ਅੱਗ ਕਾਫੀ ਭਿਆਨਕ ਜਿਹੜੀ ਅੰਦਰ ਲੱਗੀ ਹੋਈ ਹੈ। ਸੋ ਦੱਸ ਦਈਏ ਕਿ ਜਿਹੜਾ ਫੈਕਟਰੀ ਦਾ ਨਾਮ ਹੈ, ਤੁਹਾਨੂੰ ਦੱਸ ਦਿੰਦੇ ਹਾਂ, ਸੀਐਲ ਪੈਟਰਨ ਜਿਹੜਾ ਫੈਕਟਰੀ ਦਾ ਜਿਹੜਾ ਨਾਮ ਹੈ। ਸੋ ਦੱਸ ਦਈਏ ਕਿ ਉਸ ਫੈਕਟਰੀ ਦੇ ਵਿੱਚ ਕਾਫੀ ਭਿਆਨਕ ਜਿਹੜੀ ਅੱਗ ਲੱਗਦੀ ਹੈ ਤਾਂ ਉਸ ਤੋਂ ਬਾਅਦ ਹਾਲਾਤ ਜਿਹੜੇ ਨੇ ਦੇਖ ਸਕਦੇ ਹੋ ਕੀ ਬਣ ਜਾਂਦੇ ਨੇ ਇਸ ਏਰੀਆ ਦੇ ਵਿੱਚ, ਲੋਕਾਂ ਦੇ ਵਿੱਚ, ਕਿਉਂਕਿ ਇਹ ਚੀਮਾ ਚੌਕ ਆਰਕੇ ਰੋਡ ਦੀਆਂ ਤਸਵੀਰਾਂ ਨੇ। ਚੀਮਾ ਚੌਕ ਆਰਕੇ ਰੋਡ ਦੇ ਉੱਤੇ ਫੈਕਟਰੀ ਹੁੰਦੀ ਹੈ। ਸੋ ਦੱਸ ਦਈਏ ਕਿ ਕਾਫੀ ਪੁਰਾਣੀ ਫੈਕਟਰੀ ਹੁੰਦੀ ਹੈ। ਸੋ ਉਸ ਤੋਂ ਬਾਅਦ ਇਸ ਫੈਕਟਰੀ ਦੇ ਵਿੱਚ ਇੱਕਦਮ ਅੱਗ ਲੱਗਣ ਤੋਂ ਬਾਅਦ ਮਾਲਕਾਂ ਨੂੰ ਜਦੋਂ ਪਤਾ ਲੱਗਦਾ ਤੇ ਫੈਕਟਰੀ ਓਨਰ ਜਿਹੜੇ ਨੇ ਇੱਥੇ ਪਹੁੰਚ ਜਾਂਦੇ ਨੇ, ਪਰ ਫਾਇਰ ਬ੍ਰਿਗੇਡ ਨੂੰ ਇਨਫੋਰਮੇਸ਼ਨ ਦੌਰਾਨ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਗੱਡੀਆਂ ਜਿਹੜੀਆਂ ਉਹ ਵੀ ਪਹੁੰਚ ਜਾਂਦੀਆਂ ਨੇ। ਲਗਾਤਾਰ ਫਾਇਰ ਬ੍ਰਿਗੇਡ ਦੇ ਅਧਿਕਾਰੀ ਜਿਹੜੇ ਨੇ ਉਹ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਗੱਡੀਆਂ ਦੇਖ ਸਕਦੇ ਹੋ ਲਗਾਤਾਰ ਇੱਥੇ ਪਹੁੰਚ ਰਹੀਆਂ ਨੇ। ਅੱਗ ਨੂੰ ਕਾਬੂ ਪਾਉਣ ਦੀ ਜਿਹੜੀ ਹੈ ਪੂਰੀ ਕੋਸ਼ਿਸ਼ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ, ਪਰ ਅੱਗ ਕਾਫੀ ਭਿਆਨਕ ਲੱਗੇ ਹੋਣ ਦੇ ਨਾਲ ਦੇਖ ਸਕਦੇ ਹੋ ਕਿ ਧੂੰਆਂ ਕਿਸ ਤਰੀਕੇ ਉੱਡਦਾ ਹੋਇਆ ਨਜ਼ਰ ਆ ਰਿਹਾ। ਸੋ ਆਸਮਾਨ ਦੇ ਉੱਤੇ ਇਹ ਕਿਸ ਤਰੀਕੇ ਪੂਰੀ ਤਰੀਕੇ ਧੂਏ ਦੇ ਜਿਹੜੇ ਆਕਾਰ ਨੇ ਦੇਖ ਸਕਦੇ ਹੋ ਕੀ ਹੋ ਚੁੱਕੇ ਨੇ। ਹਾਲਾਂਕਿ ਪੂਰੀ ਤੌਰ ਤੇ ਜਿਹੜਾ ਆਸਮਾਨ ਹੈ ਉਹ ਕਾਲਾ ਨਜ਼ਰ ਆ ਰਿਹਾ, ਕਿਉਂਕਿ ਧੂੰਆਂ ਕਾਫੀ ਜ਼ਿਆਦਾ ਜਿਹੜਾ ਵੱਧ ਚੁੱਕਿਆ ਹੋਇਆ ਹੈ। ਹਾਲਾਂਕਿ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ ਕਿ ਹੁਣ ਤੱਕ ਦੇ ਵਿੱਚ ਕਿੰਨੀਆਂ ਕੀ ਗੱਡੀਆਂ ਲੱਗ ਚੁੱਕੀਆਂ ਨੇ, ਸੋ ਕੀ ਕੁਝ ਹਾਲੇ ਤੱਕ ਕਾਬੂ ਪਾਇਆ ਗਿਆ ਹੈ। ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਕੁਝ ਫਾਇਰ ਬ੍ਰਿਗੇਡ ਦੇ ਅਧਿਕਾਰੀ ਮੌਜੂਦ ਨੇ। ਕੋਸ਼ਿਸ਼ ਕਰਾਂਗੇ ਵੀ ਸਰ, ਕਿੰਨੀ ਕੀ ਗੱਡੀਆਂ ਲੱਗੀਆਂ ਨੇ ਸਰ?
ਭਾਜੀ, ਆਪਾਂ ਨੂੰ ਨਹੀਂ ਪਤਾ, ਬਾਅਦ ਚ ਆਏ ਆਪਾਂ।
ਕਿੰਨੀਆਂ ਕੀ ਗੱਡੀਆਂ ਲੱਗੀਆਂ?
ਆਪਾਂ ਭਾਜੀ ਬਾਅਦ ਚ ਆਏ, ਆਪਾਂ ਨੂੰ ਨਹੀਂ ਪਤਾ।
ਨੁਕਸਾਨ ਤਾਂ ਨਹੀਂ ਹੋਇਆ ਸਰ?
ਨਹੀਂ।
ਇਹ ਗੱਡੀਆਂ ਕੁਝ ਨਹੀਂ ਪਤਾ ਕਿੰਨੀਆਂ ਲੱਗੀਆਂ?
ਹਜੇ ਭਾਜੀ ਗੱਡੀਆਂ ਆ ਰਹੀਆਂ ਭਰ ਭਰ ਕੇ।
ਹਲੇ ਵੀ ਆ ਰਹੀਆਂ?
ਹਾਂਜੀ, ਲਗਾਤਾਰ ਗੱਡੀਆਂ ਚੱਲ ਰਹੀਆਂ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਭਰ ਭਰ ਕੇ ਗੱਡੀਆਂ ਜਿਹੜੀਆਂ ਇੱਥੇ ਪਹੁੰਚ ਰਹੀਆਂ ਨੇ। ਫਾਇਰ ਬ੍ਰਿਗੇਡ ਦਾ ਜਿਹੜੇ ਅਧਿਕਾਰੀ ਸੀਗੇ, ਕਰਮਚਾਰੀ ਨੇ, ਉਹਨਾਂ ਦਾ ਕਹਿਣਾ ਵਾ। ਸੋ ਲੋਕਾਂ ਦੇ ਵਿੱਚ ਕਾਫੀ ਡਰ ਦਾ ਮਾਹੌਲ ਹੈ, ਨਾਲ ਬਿਲਡਿੰਗਾਂ ਬਣੀਆਂ ਹੋਈਆਂ ਨੇ, ਪਰ ਅੱਗ ਨੂੰ ਹਾਲੇ ਤੱਕ ਵੀ ਜਿਹੜਾ ਕਾਬੂ ਨਹੀਂ ਪਾਇਆ ਗਿਆ। ਫਿਲਹਾਲ ਗੱਡੀਆਂ ਲਗਾਤਾਰ ਪਹੁੰਚ ਰਹੀਆਂ ਨੇ ਤੇ ਗੱਡੀਆਂ ਕਿੰਨੀਆਂ ਕੀ ਲੱਗੀਆਂ ਨੇ ਹਲੇ ਇਸ ਗੱਲ ਦੀ ਜਿਹੜੀ ਹੈ ਇਹ ਕਿਸੇ ਤਰ੍ਹਾਂ ਵੀ ਜਿਹੜੀ ਹੈ ਕੋਈ ਵੀ ਪੁਸ਼ਟੀ ਨਹੀਂ ਹੋ ਸਕੀ। ਗੱਡੀਆਂ ਜਿਹੜੀਆਂ ਤਕਰੀਬਨ ਕਿੰਨੀਆਂ ਕੀ ਲੱਗੀਆਂ ਨੇ। ਸਰ, ਕਿੰਨੀਆਂ ਕੀ ਗੱਡੀਆਂ ਲੱਗੀਆਂ ਨੇ, ਕੁਝ ਅਨੁਮਾਨ ਹੈਗਾ ਵਾ ਤੁਹਾਨੂੰ? ਗੱਡੀਆਂ ਕਿੰਨੀਆਂ ਕੀ ਲੱਗੀਆਂ? ਆ ਦੇਖ ਸਕਦੇ ਹੋ ਕਿ ਫਾਇਰ ਬ੍ਰਿਗੇਡ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਵੱਲੋਂ ਲਗਾਤਾਰ ਕੰਮ ਜਿਹੜਾ ਕੀਤਾ ਜਾ ਰਿਹਾ ਵਾ। ਫਿਲਹਾਲ ਹਲੇ ਤੱਕ ਕੋਈ ਵੀ ਅਨੁਮਾਨ ਨਹੀਂ ਹੈਗਾ। ਸਰ, ਗੱਡੀਆਂ ਕਿੰਨੀਆਂ ਲੱਗੀਆਂ, ਕੁਝ ਅਨੁਮਾਨ ਹੈਗਾ ਸਰ?
ਗੱਡੀਆਂ ਜੀ 15 ਤੋਂ 20 ਲੱਗ ਗਈਆਂ।
ਅੱਛਾ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਜੀ।
ਅੱਗ ਨੂੰ ਕਾਬੂ ਪਾਇਆ ਗਿਆ?
ਹਾਂਜੀ, ਕਾਬੂ ਹੈ ਜੀ।
ਧੂੰਆਂ ਕਾਫੀ ਉੱਡਦਾ ਹੋਣਾ।
ਉਹ ਧੂੰਆਂ ਜੀ ਹੁਣ ਪਾਣੀ ਪੈ ਰਿਹਾ ਉਹਦੇ ਉੱਪਰ, ਚਿੱਟਾ ਧੂੰਆਂ ਵਾ, ਪਾਣੀ ਪੈ ਰਿਹਾ ਉੱਪਰ।
ਪੈ ਰਿਹਾ ਵਾ। ਤੇ ਬਿਲਕੁਲ, ਸੋ ਦੱਸਦੇ ਕਿ ਫਾਇਰ ਬ੍ਰਿਗੇਡ ਦੇ ਜਿਹੜੇ ਅਧਿਕਾਰੀ ਸੀਗੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ 20 ਤੋਂ ਵੱਧ ਗੱਡੀਆਂ ਜਿਹੜੀਆਂ ਨੇ ਉਹ ਲੱਗੀਆਂ ਨੇ ਪਾਣੀ ਦੀਆਂ, ਪਰ ਅੱਗ ਨੂੰ ਕਾਬੂ ਪਾ ਲਿੱਤਾ ਗਿਆ। ਫਿਲਹਾਲ ਤਸਵੀਰਾਂ ਜਿਸ ਹਿਸਾਬ ਦੀਆਂ ਨਜ਼ਰ ਆ ਰਹੀਆਂ ਨੇ ਕਿ ਅੱਗ ਹਾਲੇ ਵੀ ਕਾਫੀ ਭਿਆਨਕ ਅੰਦਰ ਹੋਣੀ ਹੈ। ਜਿਸ ਹਿਸਾਬ ਦਾ ਜਿਹੜਾ ਦੇਖ ਸਕਦੇ ਹੋ ਕਿ ਧੂੰਆਂ ਜਿਹੜਾ ਜਿਸ ਹਿਸਾਬ ਨਾਲ ਉੱਠਦਾ ਹੋਇਆ ਨਜ਼ਰ ਆ ਰਿਹਾ, ਉਸ ਹਿਸਾਬ ਨਾਲ ਲੱਗਦਾ ਹੈ ਕਿ ਕਾਫੀ ਭਿਆਨਕ ਅੱਗ ਜਿਹੜੀ ਹਾਲੇ ਵੀ ਅੰਦਰ ਲੱਗੀ ਹੋਈ ਹੈ ਤੇ ਲੋਕ ਡਰੇ ਨੇ, ਲੋਕ ਸਹਿਮੇ ਹੋਏ ਨੇ, ਪਰ ਗੱਡੀਆਂ ਲਗਾਤਾਰ ਪਹੁੰਚ ਰਹੀਆਂ ਨੇ। ਬੜੇ ਕਾਬਲੇ ਤਾਰੀਫ ਫਾਇਰ ਬ੍ਰਿਗੇਡ ਅਧਿਕਾਰੀ ਜਿਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅੱਗ ਨੂੰ ਲਗਾਤਾਰ ਕਾਬੂ ਪਾਇਆ ਜਾ ਰਿਹਾ। ਗਰਮੀ ਕਾਫੀ ਹੈ, ਅੱਗ ਲੱਗਣ ਦਾ ਕਾਰਨ ਕੁਝ ਨਹੀਂ ਪਤਾ ਲੱਗਿਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਕਿੰਨਾ ਕੁ ਹੋਇਆ ਇਹ ਆਉਣ ਵਾਲਾ ਸਮਾਂ ਦੱਸੂਗਾ, ਕਿਉਂਕਿ ਫੈਕਟਰੀ ਪੂਰੀ ਤਰ੍ਹਾਂ ਤੇ ਜਿਹੜੀ ਇਹ ਸੜ ਕੇ ਸੁਆਹ ਹੋ ਚੁੱਕੀ ਹੈ। ਦੇਖ ਰਹੇ ਹੋ Ludhiana Live, ਮੈਨੇਜਿੰਗ ਕੈਮਰਾਮੈਨ ਸੰਜੇ ਦੇ ਨਾਲ, ਧੰਨਵਾਦ।